ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਾਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸਤ ਸਪੈ ਤੁਮ ਕਬ ਹੋ ਆਪ ਹਾਦੈ ਮੋਇ ਮਚਾਵਾ ਸੁਖਿ ਬਸੈ ਮੋਰੋ ਪਰਿਵਾਰ ਸੇਵ ਸਿਖ ਸਪੈ ਕਰਤਾਰਾ ਮੋ ਰਛਾ ਨਜ ਕਰਦਾ ਕਰਿਆ ਸਭ ਬੈਨ ਕੋ ਆਸ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੁਰਕ ਜਨ ਕੀ ਰਹਿ ਪਿਆਸਾ ਤਹੋ ਛਾੜ ਕੋਈ ਅਵਰ ਨਾ ਤਿਆਂ ਜੋ ਬਰ ਚਾਹੂ ਸੁ ਤੁੰਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰਿ ਹੈ ਆਪ ਹਾਦ ਦੇ ਮੁਝੇ ਬਰਿਆ ਮਰਨ ਕਾਲ ਕਾ ਤਰਾਸ ਨਵਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤ੍ਰ ਜੋ ਕਰ ਧਰ ਰਛਾ ਰੱਖ ਨਿ ਹੋ ਮੋ ਰੱਖਣ ਹਾਰੇ ਸਾਹਿਬ ਸੰਸਾਏ ਪਿਆਰੇ ਜਿਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਪੂਰੇ ਚਤੁਰਦਸ਼ ਕੰਤਾ ਕਾਲ ਪਇ ਬ੍ਰਹਮਾ ਵਕਤਰਾ ਕਾਲ ਪਇ ਸ਼ਿਵ ਜੁ ਅਵਤਰਾ ਕਾਲ ਪਇ ਕਰਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੁਤੀਓ ਚਵਨ ਕਾਲ ਸਭ ਲੋਕ ਸੁਧਾਰਾ ਜਿਸਤਾਰ ਹੈ ਤਾਹ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕਹਿਵਤਾਰਾ ਸੋਏ ਗੁਰੂ ਸਮਝੇ ਹਮਾਰਾ ਨਮਸਕਾਰ ਸੇਖ ਹਮਾਰੇ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਦਕਨ ਕਾਉ ਸਿਦਕਨ ਸੁਖ ਜੀਓ ਸਤਰਨ ਕਾ ਪਾਲ ਮੋਦ ਕੀਓ ਘਾਟ ਘਟਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਤਰ ਅਸਥੂਲਾ ਸਲਪਾਰੈ ਕਿਰਪਾ ਦ੍ਰਿਸ਼ਟਕਾਰ ਸੁਲਾ ਸੰਤਨ ਦੁਖ ਪਾਇਤੈ ਦੁਖੀ ਸੁਖ ਪਾਇਐ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘਾਟ ਘਟਕੇ ਪਰਪਟ ਕੀ ਜਾਣੈ ਜਬ ਤ ਕਰ ਕਰਾ ਕਰਤਾ ਰਾ ਪ੍ਰਜਾ ਧਰ ਤਬ ਦੇ અપਾਰਾ ਜਬ ਆਕਰਖ ਕਰਤ ਹਉਕਮ ਹਉ ਤੁੰ ਮੈ ਮਨ ਤਹਿ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੂੰ ਸਭ ਹੀ ਤੇ ਰਹਿਤ ਨਰਾ ਲੰਮ ਜਾਣਤ ਬੇਦ ਭੇਦ ਅਰ ਆਲੰਮ ਨਰੰਕਾਰ ਨਰੰਭਕਾਰ ਨਰ ਲੰਬ ਆਤ ਅਨੀਰ ਅਨਾਤ ਅਸੰਭ ਤਾਂ ਕਾਮੁੜ ਚਾਰਤ ਪੇਦਾ ਜਾ ਕੋ ਪੇਵਨ ਪਾਪਤ ਬੇਦਾ ਤਾਂ ਕੋ ਪਰਪਾਹਨ ਅਨੁਮਾਨਤ ਮਹਾ ਮੂੜ ਕੁਸ਼ ਪੇਦ ਨ ਜਾਣਤ महादेव कौ कहत सदा शिव नरनकार का चिरत ने पिव आप अपने बुध है जेती मरणत पिन पिन तु चैती तुम्हारा लखा ना जाए पसारा कह विद सजा प्रथम संसार एकै रूप नो सुरुपारंक प्यो रार कह भूपाय निरजे जे जे सिद्ध केनी उत्पन्न खान बहु रच देने कहुं फूल राजा हे बैठा कहंस मन पव शंकर कैठा सिग्री सृष्टि दिखाय चंप वे आद तुगार रूप श्यामपा आबरक्षा मेरी तुम करो सिख बार सिख शंकर दुष्ट तते अठ वत पाता सकल मलेष करो रण काता जयास तुज तब सरनी परे तिन कहे दुष्ट दुख है मरे पुरख जनम पग पर इतिहास है तिनके तुम शंकर अवतार है जो कल को कोई एक बार तिआए है ताके कार निकट न है है रचा है ताहि शुभ काला दुष्ट दृष्ट पैतत काला कृपा दृष्ट तान जह नहर हो ताके ताप्तनक मोहर हो सिद्ध सिद्ध कर मो शुभ होई दृष्ट शाश सकन कोई एक बार जत में संसार काल फास्ते ताहि बारज नर नाम तिहारो कहा नरग दुष्ट दुख ते रहा ਖੜਗ ਕੇਤਮੈ ਸਰਣ ਤੇ ਹਾਰੇ ਆਪ ਹਾਥ ਦਹਿ ਲਿਓ ਬਾਰੀ ਸਰਬ ਠੋਰ ਮੋ ਹਸਾਈ ਦੁਸ਼ਟ ਦੋਖ ਤੇ ਲਹਿਓ ਬਚਾਈ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸਹੀ ਦਸਮੀ ਕਬਿਓ ਬਾਚ ਵਿਰਤੀ ਚੌਪਈ हमरे करो हाथ दए रक्षा पूर्ण होए चित की इच्छा तब चरण मान रह हमारा अपना जाने करो प्रति पारा हमरे दोस्त उस पै तुम कब हो आप हा दए मोय मचाव सुख बिसा मोरो परिवार सेव शिक्षा पै करतार मोर अच्छा न कर दए करय सब बिन को आज संहरय पूर्ण होए हमारी आशा तुरक जन के रह प्यासा कहे शारद कोई अवर न त्या ਜੋ ਬਰਚਾਹੂੰ ਸੁ ਤੁੰਤੇ ਪਾਉਂ ਸੇ ਰਖਿ ਸਿਖ ਮਾਰੇ ਤਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਰਨ ਕਾਲ ਕਾ ਤਰਾਸ ਨਵਰਿਆ ਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤ੍ਰ ਜੋ ਕਰ ਧਰ ਰਛਾ ਰਖਿ ਨੋ ਮੋ ਰਖਨ ਹਾਰੇ ਸਾਹਿਬ ਸੰਸਾਏ ਪਿਆਰੇ ਜਨ ਬੰਦ ਦੁਸ਼ਟ ਕਹਿ ਹੰਤਾ ਤੁਮ ਬੁਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮਾ ਅਵਤਾਰ ਕਾਲ ਪੈ ਸਿਵ ਜੂ ਅਵਤਾਰ ਕਾਲ ਪਇ ਕਰਮ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਰਚਿਓ ਚਵਨ ਕਾਲ ਸਭ ਲੋਕ ਸੁਧਾਰਾ ਨਿਸਕਾਰ ਹੈ ਤੈ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕੇਵਤਾਰਾ ਸੋਏ ਗੁਰੂ ਸਮਝੇ ਹਮਾਰਾ ਨਿਸਕਾਰ ਸਿੱਖ ਹਮਾਰੇ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਲਕਨ ਕਾ ਸਭ ਤੁਨ ਸੁਖ ਜੀਓ सत्रन कौ पाल काट कट के अंतर की जानत पले बुरे की पीर पहचानत चीटी ते कुर कृपा दृष्ट काल फूला संतन दुख पाये ते दुखी सुख पाए साधन के सुखी केक की पीर पछाने काट कट के पट पट की जाने जब कर करा करता रा प्रजा तर तब दे अपारा जब आकर हो कब हूँ तुम मैं मन ते तर सब हूँ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੂਝ ਉਚਾਰੇ ਤੂੰ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਰੰਭਕਾਰ ਨਰਲੰਭ ਆਤ ਅਨੀਲ ਅਨਾਤ ਅਸੰਭ ਤਾ ਕਾਮੁੜ ਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰਪਾਹਨ ਅਨੁਮਾਨਤ ਮਹਾਮੂੜ ਕੁਛ ਪੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਰਤ ਨੇ ਪਿਵ ਆਪ ਆਪਣੇ ਬੁਧ ਹੈ ਜੀਤੀ ਮਰਨਤ ਪਿੰਨ ਪਿੰਨ ਤੁਹ ਚੈਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸੋਜਾ ਪ੍ਰਥਮ ਸੰਸਾਰਾ ਏ ਕੈ ਰੂਪ ਅਨੂਪ ਸੁਰੂਪਾ ਰੰਗ ਪਿਉ ਰਾਵ ਕਹਿ ਭੂਪਾਇਨ ਨਿਰਜੇ ਜਿ ਸਿ ਤਦ ਕੇਨੀ ਉਤਪਤ ਖਾਨ ਬਹੁਤ ਰਚਦੀਨੀ ਕਹਉ ਫੂਲ ਰਾਜਾ ਹੈ ਬੈਠਾ ਕਹ ਸੰਮਨ ਪਿਉ ਸ਼ੰਕਰ ਕੈਠਾ ਸਿਗਰੀ ਸ੍ਰਿਸ਼ਟ ਦਿਖਾਇ ਚੰਪ ਵਯਾਤ ਤੁਗਾ ਸਰੂਪ ਸਿਆਮਪਾ ਆਵ ਰਖਾ ਮੈਂ ਨਿਤਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਦਿੱਤੇ ਅਠ ਵਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਰ ਪਉ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਏ ਤਾਂ ਹੈ ਸੁਕਾਲਾ ਦੁਸ਼ਟ ਰਿਸ਼ਟ ਤਤਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਹ ਨਹਿਰ ਹੋ ਤੰਕੇ ਤਾਪਤਨ ਕਮੋ ਹਰਹਾ ਰਿਦ ਸਿਦ ਕਰਮੋ ਸਰੁ ਹੋਈ ਮੁਸਤਿ ਸ਼ਾਸ ਸਿਕਨ ਕੋਈ ਇੱਕ ਬਾਰ ਜਤਨ ਸੰ ਪਾਰ ਆਕਾਲ ਫਾਸਤੇ ਤਹ ਉਬਾਰਾ ਜਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੀ ਸਰਬ ਠੋਰ ਮੋ ਹਸਾਈ ਹੰਦੋਸਟੇ ਦੋਖ ਤੇ ਲਹੋ ਬਚਾਈ ਸਤਨਾਮੁ ਸ੍ਰੀ ਵਹਿਗੁਰੂ ਸਹਬ ਜੀ ਚੌਪਈ ਸਾਹਿਬ ਪਾਸਹੀ ਦਸਮੀ ਕਬਿਓ ਬਾਚਵੀਂ ਚੌਪਈ ਹਮਰੇ ਕਰੋ ਹਾਥ ਦਹਿ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਨਨ ਮਾਨ ਰਹਿ ਮਾਰਾ ਆਪਣਾ ਜਾਣੇ ਕਰੋ ਪ੍ਰਤੀ ਪਾਰਾ हमरे दुष्ट सुपैतुम का भो आप दे मोय मित्रा सुख बस मोरो परिवार सेवक सिख सुपै तारा मोर अच्छा निज कर दे करे है। सब बैन को आर संगर है पूर्ण हो हमारी आशा तुर्क जन की रह प्यासा तुम्हें शाड कोई अवर न जो बर चाहूँ सो पाऊं ते पाऊँ सेवक सिख हमारे तारी है चुन चुन सत्र हमारे मारी है आप हाथ मुझे बरे है ਮਰਨ ਕਾਲ ਕਾ ਤਰਾਸ ਨਵਰੇ ਇਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤ੍ਰ ਜੋ ਕਰ ਧਰ ਅਛਾ ਰੱਖਿ ਲੋ ਮੋਹ ਰਖਨ ਹਾਰੇ ਸਾਹਿਬ ਸੰਸਾਏ ਪਿਆਰੇ ਜਿਨ ਬੰਦ ਦੁਸ਼ਟਨ ਕੈ ਹੰਤਾ ਤੁਮ ਪੂਰੇ ਚਤੁਰਦਸ ਸੰਤਾ ਕਾਲ ਪੈ ਬ੍ਰਹਮਾ ਅਵਤਾਰਾ ਕਾਲ ਪੈ ਸਵਜੂ ਅਵਤਾਰਾ ਕਾਲ ਪੈ ਕਰਮ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੁਤੀਓ ਜਵਨ ਕਾਲ ਸਭ ਲੋਕ ਸਦਾ ਰਾ ਨਮਸਕਾਰ ਹੈ ਤਾ ਮਹਾਰਾਜ ਜਵਨ ਕਾਲ ਸਭ ਜਗਤ ਮਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕੇਵਤਾਰਾ ਸੋਏ ਗੁਰੂ ਸਮਝੇ ਹਮਾਰਾ ਨਮਸਕਾਰ ਤਿਸੇਖ ਹਮਾਰੇ ਸકલ ਪ੍ਰਜਾ ਜਨੇ ਆਪ ਸਰਵਾਰੀ ਸਿਲਕਨ ਕਾਉ ਸਕਤਨ ਸੁਖ ਜੀਓ ਸਤਨਿਕੋ ਪਾਲਨ ਵਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਤਰ ਅਸਥੂਲਾ ਸਲ ਪਰ ਕਿਰਪਾ ਦ੍ਰਿਸ਼ਟ ਕਾਲ ਸੂਲਾ ਸੰਤਨ ਦੁਖ ਪਾਇਤੈ ਦੁਖੀ ਸੁਖ ਪਾਇਐ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੇ ਜਾਣੈ ਜਬਤ ਕਰ ਕਰਾ ਕਰਤਾ ਰਾ ਪ੍ਰਦਾ ਧਰ ਤਬ ਦੇ ਅਪਾਰਾ ਜਬ ਆਕਰਖ ਕਰਤ ਹਉਕਮ ਹੂੰ ਤੁਮੈ ਮਨ ਤਹਿ ਤਰਸਬ ਹੂੰ ਜੇ ਤੇ ਬਦਨ ਸ੍ਰਿਸ਼ਟ ਚਲਤਾਰੇ ਆਪ ਆਪਣੇ ਬੂਝ ਉਚਾਰੈ ਤੂ ਸਭੇ ਤੇ ਰਹਤ ਨਰਾਲੰ ਜਾਨਤ ਬੇਦ ਭੇਦ ਅਰ ਆਲੰਨ ਰੰਕਾਰ ਨਰੰਭਕਾਰ ਨਰਲੰਭ ਆਪ ਅਨੀਰ ਅਨਾਤ ਅਸੰਭ ਤਾ ਕਾਮੁਣ ਅਚਾਰਕ ਪੇਦਾ ਦਾ ਕੋ ਪੇਵਨਾ ਪਾਪਤ ਬੇਦਾ ਤਾ ਕੋ ਕਰਪਾਹਨ ਅਨੁਮਾਨਤ ਮਹਾਮੂੜਕੁਛ ਪੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਰਿਤ ਨੇ ਪਿਵ ਆਪ ਆਪਣੇ ਬੁਧ ਹੈ ਜੇਤੀ ਮਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸੋਜਾ ਪ੍ਰਤਮ ਸੰਸਾਰਾ ਏ ਕੈ ਰੂਪਨੂਪਸ ਰੂਪਾ ਰੰਗ ਪਿਉ ਰਾਵ ਕਹਿ ਭੂਪਾਇਨ ਜਜੇ ਜਿ ਸਿਤ ਜਕੇਨੀ ਉਤਪਤ ਖਾਨ ਬਹੁਤ ਰਚ ਦਿਨੇ ਕਹਉ ਫੂਲ ਰਾਜਾ ਹੈ ਬੈਠਾ ਕਹਉ ਸੁਮਨ ਪਿਉ ਸ਼ੰਕਰ ਇਕੈਠਾ ਸਿਗਰੀ ਸ੍ਰਿਸ਼ਟ ਦਿਖਾਇ ਚੰਪ ਵਯਾਤ ਤੁਦਾਰ ਸੂਪ ਸਿਆਮਪਾ आव रक्षा मैं करो सुख बार सिख संकरो दुष्ट दुते अठ बत पाता सकल मलेश करो रण काता जयस तुझ तब सरनी परे तिन के दुष्ट दुख है मरे पुरख जन्म पग परे तिहारे तिन के तुम संकट सब टारे जो कल कोई एक बार त्याय है ताके काल निकट में है रक्षा है ताहे शुभ काला दुष्ट रिष्ट रहें कृपा दृष्टा तन जह नहर हो तं के ताप्तनक मोह हरहा विद सिद्ध कर मो शुभ होई दृष्ट शाश्वत सकन खोए एक बार जतने संसारा काल फासते तहां बार ज नर नाम तिहारो कहा दर्द दुष्ट दुख ते रहा खड्ग केत मैं शरण तिहारे आप हाथ दैल हो बारी सर्व ठोर मोह सहाई ਹੰਦ ਸਟੇ ਦੋਖ ਤੇ ਲਹੋ ਬਚਾਈ ਸਤਨਾਮ ਸ੍ਰੀ ਵਹਿਗੁਰੂ ਸਹਿਬ ਜੀ ਚੌਪਈ ਸਾਹਿਬ ਪਾਸਹੀ ਦਸਮੀ ਕਬਿਓ ਬਾਚ ਵਿਰਤੀ ਚੌਪਈ ਅਮਰੀ ਕਰੋ ਹਾਥ ਦਹਿ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਨਨ ਮਾਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ हमरे दुष्ट सुपैतुम कब हो आप दै मोय मचाव सुख बसे मोरो परिवार सेवक सिख सुपै कर तारा मोर अच्छा निज कर दय कर सब बैन को आज संगर है पूर्ण हो हमारी आशा तुर्क जन की रह प्यासा तुम्हें शाड कोई अवर न जो बर चाहूँ सो तुम ते पाऊँ सेवक सिख हमारे तारी है चुन चुन सत्र हमारे मारी है आप हाथ मुझे बरे है ਮਰਨ ਕਾਲ ਕਾ ਤਰਾਸ ਨਵਰੇ ਇਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਧਰ ਅੱਛਾ ਰੱਖਨੇ ਹੋ ਮੋ ਰੱਖਣ ਹਾਰੇ ਸਾਹਿਬ ਸੰਸਾਏ ਪਿਆਰੇ ਜਿਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਪੂਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਅਵਤਾਰਾ ਕਾਲ ਪਏ ਸਿਵ ਜੂ ਅਵਤਾਰਾ ਕਾਲ ਪਏ ਕਰਮ ਸੰਪ੍ਰਕਾਸ਼ਾ ਸਿਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੁਤੀਓ ਚੰਨ ਕਾਲ ਸਭ ਲੋਕ ਸੁਧਾਰਾਂ ਨਿਸਤਾਰ ਹੈ ਤੈ ਮਹਾਰਾਜ ਜਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕੈਵਤਾਰਾ ਸੋਏ ਗੁਰੂ ਸਮਝੇ ਹਮਾਰਾ ਨਮਸਕਾਰ ਸੇਖ ਹਮਾਰੇ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਵ ਕਨਕਾਉ ਸਿਵ ਕਨ ਸੁਖ ਜੀਓ ਸਤਨਕੋ ਪਾਲ ਮੋਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਤਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਾਲ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬਤ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇ ਅਪਾਰਾ ਜਬ ਆਕਰਕ ਕਰਤ ਹੋ ਕਬਹੂ ਤੁਮੈ ਮਿਲਤ ਹੈ ਤਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੂਜ ਉਚਾਰੈ ਤੂ ਸਭੇ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਰੰਭਕਾਰ ਨਰਲੰਬ ਆਤ ਅਨੀਲ ਅਨਾਤ ਅਸੰਭ ਤਾ ਕਾਮੁਣ ਅਚਾਰਤ ਪੈਦਾ ਜਾ ਕੋ ਪੇਵਨਾ ਪਾਪਤ ਬੇਦਾ ਤਾ ਕੋ ਕਰਪਾਹਨ ਅਨੁਮਾਨਤ ਮਹਾਮੂੜਕੁਛ ਪੇਦ ਨ ਜਾਣਤ ਮਹਾਦੇਵ ਕਉ ਕਹਿ ਤ ਸਦਾ ਸ਼ਿਵ ਨਰੰਕਾਰ ਕਾ ਚਿਨਿਤ ਨੇ ਪਿਵ ਆਪ ਆਪਣੇ ਬੁਧ ਹੈ ਜੇਤੀ ਮਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸੋਜਾ ਪ੍ਰਤਮ ਸੰਸਾਰਾ ਏ ਕੈ ਰੂਪਨੂ ਸਰੂਪਾ ਰੰਗ ਪਿਉ ਰਾਵ ਕਹਿ ਭੂਪਾਇਨ ਨਿਰ제ਜ ਸਿਤਿਦਕੇਨੀ ਉਤਪਤ ਖਾਨ ਬਹੁਤ ਰਚਦੀਨੇ ਕਹਉ ਫੂਰ ਰਾਜਾ ਹੈ ਬੈਠਾ ਕਹਉ ਸੰਮਤ ਪਵ ਸੰਕਰ ਕੈਠਾ ਸਿਗਰੀ ਸ੍ਰਿਸ਼ਟ ਦਿਖਾਇ ਚੰਪਵਿਆਤ ਤੁਗਾ ਸਰੂਪ ਸਿਯੰਪਾ आवरक्षा मेरी तुम करो सिख वार सिख संकरो दुष्ट दते अठ वत उत्पाता सकल मलेष करो रण काता जस्य अस तुज तब सन्नी परे तिन के हे दुष्ट दुष्ट है मरे पुर्ख जन पग पर इतिहासे तिन के तुम संकट सब तार जो कल कोई एक बार ति आए है ताके कार निकट न है रक्षा है ताहि शुभ काला दुष्टृष्ट पैतत काला कृपा दृष्ट तान जह नहर हो तं के ताप्तनक मोहर हा रिद्ध सिध कर मो सुभ होई नुष्ट शाश्वत सकन खोए एक बार जत में संसारा काल फास्ते तह बारा ज नर नाम तिहारो कहा दर्द दुष्ट दुख ते रहा खड्ग केत में शरण तिहारे आप हाथ दहल हो बारी सर्व ठोर मोह सहाई ਦੁਸ਼ਟ ਦੇ ਦੁਖ ਤੇ ਲਹੋ ਬਚਾਈ ਸਤਨਾਮੁ ਸ੍ਰੀ ਵਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੈਂ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦਹਿ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਾਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ हमरे दुष्ट सुपै तुम कब हो आप मचावो सुख बस मोरो परिवार सेवक सिख सुपै कर तारा मोर अच्छा निज कर दे करे है। सब बैरन को आज संगरे है पूर्ण हो हमारी आशा तुर्क जन की रह प्यासा तुम्हें शाड कोई अब रनाते जो बर चाहू सो तुम ते पाऊ सेवक सिख हमारे तारी है चुन चुन सत्र हमारे मारी है आप हाथ मुझे बरे है ਮਰਨ ਕਾਲ ਕਾ ਤਰਾਸ ਨਵਰੇ ਇਹੋ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਧਰ ਅਛਾ ਰੱਖਿ ਨੋ ਮੋਹ ਰਖਨ ਹਾਰੇ ਸਾਹਿਬ ਸੰਸਾਏ ਪਿਆਰੇ ਜਿਨ ਬੰਦ ਦੁਸ਼ਣ ਕੈ ਹੰਤਾ ਤੁਮ ਪੂਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾਵਤਰਾ ਕਾਲ ਪਏ ਸਿਵ ਜੂ ਅਵਤਰਾ ਕਾਲ ਪਏ ਕਾਰਵ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਮਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੂਤੀਓ ਚੰਨ ਕਾਲ ਸਭ ਲੋਕ ਸੁਧਾਰਾ ਨਿਸਤਾਰ ਹੈ ਤੈ ਮਹਾਰਾਜ ਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕੇਵਤਾਰਾ ਸੋਏ ਗੁਰੂ ਸਮਝੇ ਹਮਾਰਾ ਨਸਕਾਤ ਸੇਖ ਹਮਾਰੇ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਵਕਨ ਕਾਉ ਸਿਵਕਨ ਸੁਖ ਜੀਓ ਸਤਰਨ ਕਾ ਪਾਲ ਮਵਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਤਰ ਅਸਥੂਲਾ ਸਲ ਪਰ ਕਿਰਪਾ ਦ੍ਰਿਸ਼ਟ ਕਾਂ ਸੁਲਾ ਸੰਤਨ ਦੁਖ ਪਾਇਤੈ ਦੁਖੀ ਸੁਖ ਪਾਇਐ ਸਾਧਨ ਕੇ ਸੁਖੀ ਕੇਕ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੇ ਜਾਣੈ ਜਬਤ ਕਰ ਕਰਾ ਕਰਤਾਰਾ ਪ੍ਰਜਾ ਧਰ ਤਬ ਦੇ ਅਪਾਰਾ ਜਬ ਆਕਰਖ ਕਰਤ ਹਉ ਕਭ ਹਉ ਤੁਮੈ ਮਿਲ ਤਹਿ ਤਰਸਭੂ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੇ ਬੁੱਝ ਉਚਾਰੈ ਕਿ ਸੁਭੇ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਰੰਭਕਾਰ ਨਰਲੰਭ ਆਤ ਅਨੀਲ ਅਨਾਤ ਅਸੰਭ ਤਾ ਕਾਮੁਣੁ ਉਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰਪਾਹਨ ਅਨੁਮਾਨਤ ਮਹਾਮੂੜ ਕੁਛ ਪੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਨਿਤ ਨੇ ਪਿਵ ਆਪ ਆਪਣੇ ਬੁਧ ਹੈ ਜੇਤੀ ਮਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸੋਜਾ ਪ੍ਰਥਮ ਸੰਸਾਰਾ ਏ ਕੈ ਰੂਪਨੂ ਸਰੂਪਾ ਰੰਗ ਪਿਉ ਰਾਵ ਕਹਿ ਭੂਪਾਇ ਨਿਰਜੇ ਜਿ ਸਿ ਤਦ ਕੀਨੀ ਉਤਪਤ ਖਾਨ ਬਹੁਤ ਰਚ ਦੇਨੇ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਮਨ ਪਿਉ ਸ਼ੰਕਰ ਕੈਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਪ ਵਯਾਤ ਤੁਗਾ ਸਰੂਪ ਸਿਯੰਪਾ ਆਵ ਰਖਾ ਮੈਂ ਨਿਤਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਦਿੱਤੇ ਅਠ ਬਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਰ ਪਉ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਇ ਤਾਹੇ ਸੁਕਾਲਾ ਦੁਸ਼ਟ ਰਿਸ਼ਤ ਸੈਂਤ ਤਕਾਲਾ कृपा दृष्ट तान जह नहर हो तके तापतनक मोहर हा विद सिद्ध करमो शुभ होई नुष्ट शाश्वत सकनक होई एक बार जत मैं संसारा काल फासते तह बारा जनर नाम तिहारो कहा नरग दुष्ट दुख ते रहा खड्ग केत मैं शरण तिहारे आप हाथ दैल हो बारी सर्व ठोर मोह सहाय ਮੰਦੋਸ਼ਟੇ ਦੁਖਤੇ ਲਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ